America ਤੋਂ ਭਾਰਤੀਆਂ ਦੀ ਡਿਪੋਰਟੇਸ਼ਨ ਜਾਰੀ ਹੈ। ਹੁਣ 54 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਹੈ। ਡਿਪੋਰਟ ਕੀਤੇ ਸਾਰੇ ਭਾਰਤੀ haryana ਦੇ ਨਾਲ ਸੰਬੰਧਿਤ ਨੇ। 16 ਨਾਗਰਿਕਾਂ ਦਾ ਕਰਨਾਲ ਜ਼ਿਲ੍ਹੇ ਦੇ ਨਾਲ ਸੰਬੰਧ। ਤਾਂ ਅਜਿਹੇ ਦੇ ਵਿੱਚ ਭਾਰਤ ਭੇਜੇ ਗਏ ਲੋਕ ਡੰਕੀ ਰੂਟ ਦੇ ਰਾਹੀਂ America ਗਏ ਸਨ। ਪੁਲਿਸ ਨੇ ਡਿਪੋਰਟ ਲੋਕਾਂ ਨੂੰ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਹੈ। ਤਾਂ ਕਰਨਾਲ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ 54 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਤੇ ਸਾਰੇ ਦੇ ਸਾਰੇ ਇਹ 54 ਭਾਰਤੀ ਨਾਗਰਿਕ haryana ਦੇ ਨਾਲ ਸੰਬੰਧਿਤ ਨੇ। 54 haryana ਦੇ ਲੋਕਾਂ ਨੂੰ America ਦੇ ਵੱਲੋਂ ਡਿਪੋਰਟ ਕੀਤਾ ਗਿਆ। 16 ਨਾਗਰਿਕਾਂ ਦਾ ਕਰਨਾਲ ਜ਼ਿਲ੍ਹੇ ਦੇ ਨਾਲ ਸੰਬੰਧ, ਜਿਨ੍ਹਾਂ ਨੂੰ ਕਰਨਾਲ ਪਹੁੰਚਾ ਦਿੱਤਾ ਗਿਆ, ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਸਾਰੇ ਨਾਗਰਿਕਾਂ ਨੂੰ ਉਹਨਾਂ ਦੀ ਤਮਾਮ ਜਿਹੜੀ ਡਾਕੂਮੈਂਟੇਸ਼ਨ ਕਰਨੀ ਸੀ, ਦਸਤਾਵੇਜ਼ ਦੇ ਜਾਂਚ ਜਿਹੜੀ ਉਹ ਕਰਨੀ ਸੀ, ਉਸ ਤੋਂ ਬਾਅਦ ਤਮਾਮ ਜਿਹੜੀ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਹੁਣ ਇਹਨਾਂ ਪਰਿਵਾਰਾਂ ਨੂੰ, ਇਹਨਾਂ ਲੋਕਾਂ ਨੂੰ ਪਰਿਵਾਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤਾਂ America ਦੇ ਵੱਲੋਂ 54 ਹੋਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਤੇ ਸਾਰੇ ਦੇ ਸਾਰੇ ਇਹ ਭਾਰਤੀ haryana ਦੇ ਨਾਲ ਸੰਬੰਧਿਤ ਨੇ। 16 ਨਾਗਰਿਕਾਂ ਦਾ ਸੰਬੰਧ ਕਰਨਾਲ ਜ਼ਿਲ੍ਹੇ ਦੇ ਨਾਲ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਉਹਨਾਂ ਦੀ ਕਰਵਾ ਦਿੱਤੀ ਗਈ ਹੈ, ਪਰਿਵਾਰਾਂ ਦੇ ਕੋਲ ਭੇਜ ਦਿੱਤਾ ਗਿਆ ਹੈ ਤੇ ਹੁਣ 54 ਭਾਰਤੀਆਂ ਨੂੰ America ਦੇ ਵੱਲੋਂ ਡਿਪੋਰਟ ਕੀਤਾ ਗਿਆ ਹੈ। ਤਾਂ ਡੋਨਲਡ ਟਰੰਪ ਦੀ America ਦੇ ਵਿੱਚ ਜਦੋਂ ਤੋਂ ਸਰਕਾਰ ਬਣੀ ਤਾਂ ਉਸ ਤੋਂ ਬਾਅਦ ਇਮੀਗ੍ਰੇਸ਼ਨ ਨੀਤੀਆਂ ਨੂੰ ਲਗਾਤਾਰ America ਦੇ ਵੱਲੋਂ ਸਖਤ ਕਰ ਦਿੱਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਲੋਕ America ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਉੱਤੇ ਡਿਪੋਰਟੇਸ਼ਨ ਦੀ ਤਲਵਾਰ ਜਿਹੜੀ ਹੈ ਉਹ ਲਟਕੀ ਹੋਈ ਹੈ, ਡਿਪੋਰਟ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਇਸ ਤੋਂ ਪਹਿਲਾਂ ਵੀ America ਦੀ ਸਰਕਾਰ ਡਿਪੋਰਟ ਕਰ ਚੁੱਕੀ ਹੈ। ਸਾਲ 2025 ਦਾ ਇਹ ਅੰਕੜਾ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਰਿਹਾ। ਸਾਲ 2025 ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ America ਦੇ ਵੱਲੋਂ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਵੀ ਸ਼ਾਮਲ ਨੇ। ਇਸ ਤੋਂ ਪਹਿਲਾਂ ਗੁਜਰਾਤ, haryana, ਪੰਜਾਬ ਦੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਹੈ। America ਦੇ ਵੱਲੋਂ ਇਹਨਾਂ ਭਾਰਤੀਆਂ ਨੂੰ ਖੁਦ ਭਾਰਤ ਭੇਜਿਆ ਗਿਆ ਸੀ। ਤਾਂ ਅਜਿਹੇ ਦੇ ਵਿੱਚ ਇਸ ਤਰੀਕੇ ਨੂੰ ਲੈ ਕੇ ਵੀ ਸਵਾਲ ਚੁੱਕੇ ਕਿ ਜਿਸ ਤਰੀਕੇ ਦੇ ਨਾਲ America ਦੇ ਵੱਲੋਂ ਭਾਰਤੀਆਂ ਨੂੰ ਡਿਪੋਰਟ ਜਿਹੜਾ ਉਹ ਕੀਤਾ ਗਿਆ, ਤਾਂ ਬੇੜੀਆਂ ਲਗਾ ਕੇ ਜਦੋਂ ਭੇਜਿਆ ਗਿਆ ਸੀ, ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਤੇ ਹੁਣ ਹੋਰ 54 ਭਾਰਤੀਆਂ ਨੂੰ America ਦੇ ਵੱਲੋਂ ਡਿਪੋਰਟ ਕੀਤਾ ਗਿਆ ਹੈ ਤੇ 54 ਭਾਰਤੀ ਨਾਗਰਿਕ haryana ਦੇ ਨਾਲ ਸੰਬੰਧਿਤ ਨੇ ਤੇ ਅਜਿਹੇ ਦੇ ਵਿੱਚ 16 ਨਾਗਰਿਕ ਜੋ ਕਰਨਾਲ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਾ ਦਿੱਤਾ ਗਿਆ ਹੈ। ਆਪਣੇ ਆਪਣੇ ਘਰ ਜਿਹੜੇ ਇਹ ਤਮਾਮ ਨਾਗਰਿਕ ਭੇਜ ਦਿੱਤੇ ਗਏ ਨੇ।
हुए हैं, उनको उनके फैमिली के हवाले कर दिया गया है। ये तो मैटर ऑफ इन्वेस्टिगेशन है, वेरीफाई करेंगे। जिला करनाल के रहने वाले हैं 16 लोग, अलग अलग गांव से अभी डिपोर्ट हुए हैं, उसका क्लियर करेंगे। 16 लोग करनाल के हैं, अलग अलग जगहों से हैं सभी लोग, जैसे कि सभी को उनके फैमिली मेंबर्स के हवाले कर जो जैसे कि इन्होंने सीएम फ्लाइंग स्क्वाड की टीम ने लाकर इनको पुलिस लाइन ले जाकर इनके पेरेंट्स के हवाले कर।
पुलिस लाइन में उनको लेकर आया गया था, कोई बातचीत हुई, कोई पूछताछ हुई, कोई किसका रिकॉर्ड पुराना ऐसा कुछ हो?
वो मैटर ऑफ इन्वेस्टिगेशन अभी जांच चल रही है। हाँ बिल्कुल, जो है डंकी रूट एक गलत रास्ता है। मेरा तो यही मैसेज है कि ना कोई अडॉप्ट करे इस रास्ते को। नहीं, फिलहाल तो कोई ऐसी डिटेल सामने नहीं, अभी तक तो कोई कंप्लेंट नहीं प्राप्त हुई है। अगर कोई इस प्रकार की शिकायत मिलती है तो उसमें भी कानूनी कार्रवाई जरूर की जाएगी।